ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਅੱਜ ਫੇਰ ਤੁਹਾਡੇ ਵਾਸਤੇ ਬਹੁਤ ਚੰਗਾ ਨਗੀਨਾ ਲੈ ਕੇ ਆਏ ਆ। ਚੰਗਾ ਦੁੱਧ ਦਾ ਰਿਕਾਰਡ ਹੈ, ਤਕਰੀਬਨ ਸੋਲਾਂ ਲੀਟਰ ਡੱਬੇ ਮਾਰ ਕੇ ਵੀਰ ਮੱਝ ਲਿਜਾ ਸਕਦਾ ਹੈ। ਸਾਰਾ ਡਿਟੇਲ, ਲੋਕੇਸ਼ਨ, ਗੱਲਬਾਤ ਤੁਹਾਡੀ ਵੀਰ ਦੇ ਨਾਲ ਕਰਵਾਵਾਂਗੇ। ਜੇ ਕਿਸੇ ਵੀ ਵੀਰ ਨੇ ਕੋਈ ਪ੍ਰਮੋਸ਼ਨ ਕਰਵਾਉਣੀ ਆ ਆਪਦੇ ਕਾਰੋਬਾਰ ਦੀ ਜਾਂ ਕਿਸੇ ਨੇ ਕੋਈ ਮੱਝ ਸੇਲ ਦੀ ਕੋਈ ਵੀਡੀਓ ਪਵਾਉਣੀ ਆ, ਤਾਂ ਸੰਪਰਕ ਨੰਬਰ ਨੋਟ ਕਰ ਲਓ ਤੇ ਸਾਡੇ ਨਾਲ ਸੰਪਰਕ ਕਰ ਲਿਓ। ਤਿਰਾਸੀ ਛੇ ਸੌ ਪੰਜ ਸੰਤਾਲੀ ਇੱਕ ਸੌ ਸੱਤ ਆਪਣਾ ਨੰਬਰ ਹੈਗਾ। ਜਿਹੜੇ ਵੀ ਕਿਸੇ ਵੀਰ ਭਰਾ ਨੇ ਕੋਈ ਵੀ ਚੀਜ਼ ਸੇਲ ਕਰਨੀ ਆ ਜਾਂ ਕਿਸੇ ਵੀ ਕਾਰੋਬਾਰ ਦੀ ਆਪਦੀ ਸਾਫ਼ ਸੁਥਰੀ ਜੀ ਪ੍ਰਮੋਸ਼ਨ ਕਰਵਾਉਣੀ ਆ, ਤਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਅੱਜ ਘਰੇਲੂ ਹੀ ਜਾਨਵਰ ਹੈ ਵੀਰ ਦੇ ਕੋਲੇ, ਅ, ਜਾਨਵਰ ਕਹਿ ਲਓ, ਮੱਝ ਕਹਿ ਲਓ, ਬਹੁਤ ਚੰਗਾ ਰਿਕਾਰਡ ਹੈਗਾ ਤੇ ਰੇਟ ਅੱਜ ਤੁਹਾਨੂੰ ਉਹ ਦੇਣਾ ਹੈਗਾ ਜਿਹੜੇ ਮੰਡੀਆਂ ਦੇ ਉੱਤੇ ਅੱਠ ਅੱਠ ਲੀਟਰ ਵਾਲੀਆਂ ਦਾ ਰੇਟ ਹੁੰਦਾ ਹੈ। ਡੱਬੇ ਮਾਰ ਕੇ ਤਸੱਲੀ ਕਰਕੇ ਤੁਸੀਂ ਵੀਰ ਨਾਲ ਸੌਦਾ ਕਰ ਸਕਦੇ ਹੋ। ਚੰਗਾ ਰਿਕਾਰਡ ਹੈ, ਤੀਜੇ ਸੂਏ ਸੂਣਾ ਹੈ। ਘਰੇਲੂ ਵੀਰ ਕੋਲੇ ਮੱਝ ਆ, ਕੋਈ ਸੇਲ ਪਰਚੇਜ ਦਾ ਕੰਮ ਨਹੀਂ। ਮੈਂ ਕਾਫੀ ਵੀਡੀਓ ਪਾਉਣਾ ਹੁੰਦਾ ਵੀ ਜਿਹੜੀ ਵੀ ਕਿਸੇ ਵੀਰ ਭਰਾ ਨੇ ਘਰੇਲੂ ਕਿੱਲੇ ਤੋਂ ਮੱਝ ਮਿਲਦੀ ਹੈ, ਉਹਦੇ ਵਰਗੀ ਰੀਸ ਨਹੀਂ ਹੁੰਦੀ, ਕਿਉਂਕਿ ਅੱਗੇ ਦੀ ਅੱਗੇ ਮੱਝ ਆਈ ਹੁੰਦੀ ਹੈ ਤੇ ਪਸ਼ੂ ਡਰਿਆ ਹੁੰਦਾ, ਕਿਸ ਤਰੀਕੇ ਨਾਲ ਉਹ ਨਿਬੜਦਾ, ਕਿਸ ਤਰੀਕੇ ਨਾਲ ਨਹੀਂ ਨਿਬੜਦਾ। ਜਿਹੜੀ ਗੱਲ ਤੁਹਾਨੂੰ ਕਿੱਲੇ ਤੋਂ ਕਹਾਂਗੇ ਉਹ ਗੱਲ ਨਿਬੜੂਗੀ। ਵੀਰ ਵਰਗਿਆਂ ਦੀ ਕੀ ਮਜਬੂਰੀ ਹੋ ਗਈ ਜਿਹੜਾ ਇੰਨਾ ਚੰਗਾ ਨਗੀਨਾ ਇਹਨਾਂ ਨੂੰ ਸੇਲ ਕਰਨਾ ਪੈ ਗਿਆ। ਖੇਤੀ ਦੇ ਨਾਲ ਨਾਲ ਪਸ਼ੂਆਂ ਦਾ ਕਾਰੋਬਾਰ ਕਰਦੇ ਆ। ਗੱਲਬਾਤ ਤੁਹਾਡੀ ਵੀਰ ਨਾਲ ਕਰਾਉਣੇ ਆ, ਲੋਕੇਸ਼ਨ ਪੁੱਛਦੇ ਆ, ਕਿਉਂਕਿ ਘਰੇਲੂ ਵੀਰ ਵਰਗਿਆਂ ਦਾ ਕਾਰੋਬਾਰ ਹੈ। ਆਪਦੇ ਕਾਰੋਬਾਰ ਦੇ ਵਿੱਚ ਦੋਨੇ ਭਰਾ ਬਿਜ਼ੀ ਆ ਤੇ ਜਾਨਵਰ ਬੰਨਣ ਨੂੰ ਜਗ੍ਹਾ ਵੀ ਦੇਖ ਲਓ ਪੂਰੀ ਪੂਰੀ ਆ। ਕੀ ਮਜਬੂਰੀ ਹੋ ਗਈ ਜਿਹੜੇ ਵੀਰ ਵਰਗੇ ਸੋਲਾਂ ਲੀਟਰ ਵਾਲੀ ਮੱਝ ਨੂੰ ਸੇਲ ਕਰ ਰਹੇ ਆ। ਆ ਉਹਦੀ ਕੱਟੀ ਖੜੀ ਆ, ਆ ਉਹਦੀ ਕੱਟੀ ਆ ਇਸ ਤੋਂ ਪਹਿਲਾਂ ਪਹਿਲਾਂ ਵਾਲੇ ਸੂਏ ਦੀ, ਤੇ ਸਾਰੀ ਗੱਲਬਾਤ ਤੁਹਾਡੀ ਵੀਰ ਦੇ ਨਾਲ ਕਰਵਾਵਾਂਗੇ। ਲੈ ਜਿਹੜੇ ਵੀ ਵੀਰ ਨੇ, ਕਿਸੇ ਭਰਾ ਨੇ ਲੈਣੀ ਹੈ ਮੱਝ, ਨਾਲ ਦੀ ਨਾਲ ਵੀਰ ਨੂੰ ਕਾਲ ਕਰੀ ਚੱਲਿਓ। ਜੇ ਕਿਸੇ ਮਿੱਤਰ ਨੇ ਲੈਣੀ ਹੈ ਜਾਂ ਰਿਸ਼ਤੇਦਾਰ ਨੇ ਲੈਣੀ ਹੈ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਪੱਟੀ ਤੇ ਨੰਬਰ ਚੱਲੀ ਜਾਂਦਾ ਹੈ ਤੇ ਵੀਰ ਅੱਗੇ ਨਾਲ ਸੰਪਰਕ ਕਰਕੇ ਤੇ ਆਪਦਾ ਸੌਦਾ ਵੇਖ ਕੇ ਤਸੱਲੀ ਕਰਕੇ ਅ, ਸੌਦਾ ਕਰ ਸਕਦੇ ਹੋ। ਜਿਹੜੀ ਗੱਲ ਦਰਸ਼ਕੋ ਵੀਰ ਵਰਗੇ ਕਹਿਣਗੇ ਉਹ ਗੱਲ ਨਿਬੜੂਗੀ ਵੀ। ਜਿਹੜੇ ਵੀ ਵੀਰ ਲੈ ਕੇ ਜਾਂਦੇ ਆ ਉਹ ਕਮੈਂਟ ਕਰਕੇ ਦੱਸਿਆ ਵੀ ਕਰੋ ਵੀ ਜਿਹੜੀਆਂ ਵੀਡੀਓ ਆਪਣੇ ਚੈਨਲ ਰਾਹੀਂ ਪੈਂਦੀਆਂ, ਜਿਹੜੇ ਵੀਰ ਕੋਈ ਖਰੀਦਦੇ ਆ, ਜਿੰਨੀ ਕੁ ਗੱਲ ਕਹਿਣੇ ਆ ਉਹ ਗੱਲ ਨਿਬੜਦੀ ਆ, ਤਾਂ ਕਿ ਹੋਰ ਦਰਸ਼ਕਾਂ ਨੂੰ ਵੀ ਥੋੜਾ ਵਿਸ਼ਵਾਸ ਆ ਉਹ ਬਣ ਜਾਂਦਾ ਹੈ। ਰੇਟ ਸੁਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ ਤੇ ਡਿਟੇਲ ਜਾਣਕਾਰੀ ਆਪਾਂ ਲੈਣੇ ਵੀ ਆਪਾਂ ਕਿੱਥੇ ਜੇ ਖੜੇ ਆ। ਲੈ ਦਰਸ਼ਕੋ, ਗੱਲਬਾਤ ਆ ਤੁਹਾਡੀ ਵੀਰ ਵਰਗਾਂ ਨਾਲ ਕਰਵਾਉਣੇ ਆ। ਬਾਈ ਜੀ, ਮੇਰੇ ਵੱਲੋਂ ਆਪ ਜੀ ਨੂੰ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਜੀ?
ਹਾਂਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਲੋਕੇਸ਼ਨ ਦੱਸੋ ਵੀ ਆਪਾਂ ਕਿੱਥੇ ਜੇ ਖੜੇ ਆ ਤੇ ਨਾਮ ਤੁਹਾਡਾ?
ਨਾਮ ਮੇਰਾ ਸੁਖਚੈਨ ਜੀ, ਪਿੰਡ ਜੈਤੋ ਜੀ, ਗੰਗਸਰ ਗੁਰਦੁਆਰੇ ਕੋਲ ਘਰ ਆਪਣਾ ਜੀ।
ਗੁਰਦੁਆਰਾ ਗੰਗਸਰ ਤੋਂ ਕਿੰਨੇ ਕੁ ਦੂਰ ਆ ਗਿਆ ਇਹ?
ਇਹ ਥੋੜੀ ਗੁਆੜੀ ਹੈ ਜੀ।
ਕਿਹੜੀ ਗਲੀ ਚ ਆ ਗਿਆ ਜੀ ਇਹ?
ਇਹ ਆਪਣਾ ਹਾਥੀ ਵਾਲੀ ਗਲੀ ਵੱਜਦੀ ਹਾਂਜੀ।
ਓਕੇ, ਤੇ ਤੁਹਾਡਾ ਕੰਟੈਕਟ ਨੰਬਰ ਵੀ ਬੋਲ ਹੀ ਦਿਓ।
ਸਤਾਨਵੇਂ ਅੱਠ ਬਾਰਾਂ ਜੀ ਬਵੰਜਾ ਚਾਰ ਸੌ ਦਸ।
ਜੀ। ਲੈ ਦਰਸ਼ਕੋ, ਜਿਹੜੇ ਵੀ ਕਿਸੇ ਵੀਰ ਨੇ ਮੱਝ ਲੈਣੀ ਆ, ਵੀਰ ਦਾ ਕੰਟੈਕਟ ਨੰਬਰ ਆਪਾਂ ਬੋਲਤਾ ਤੇ ਵੀਰ ਦੇ ਨਾਲ ਸੰਪਰਕ ਕਰ ਲਿਓ। ਜਲਦੀ ਜਲਦੀ ਵੀਰ ਨੂੰ ਕਾਲਾਂ ਤੁਸੀਂ ਲਾ ਲਿਓ। ਅਹ ਕੀ ਮਜਬੂਰੀ ਹੋ ਗਈ ਬਾਈ ਜੇ?
ਇਹ ਆਪਾਂ ਸਾਹ ਪਸ਼ੂ ਜ਼ਿਆਦਾ ਹੈ ਜੀ, ਹੁਣ ਜਗ੍ਹਾ ਥੋੜ੍ਹੀ ਹੈ ਤਾਂ ਵੇਚ ਰਹੇ ਹਾਂ ਜੀ।
ਹੂੰ ਬਾਈ ਜੀ ਦੋ ਜਾਣੇ ਆ, ਪਰ ਦੋ ਜਾਣਿਆਂ ਤੋਂ ਵੀ ਜਾਨਵਰ ਨਹੀਂ ਸਮਝਦੇ।
ਨਹੀਂ, ਇਹ ਫਿਰ ਕੰਮ ਤੇ ਜਾਂਦਾ ਜੀ, ਕੰਮ ਤੇ।
ਹਾਂ,
ਮੈਂ ਖੇਤੀ ਕਰਦਾ ਜੀ, ਫਿਰ ਔਖਾ ਹੋ ਜਾਂਦਾ।
ਅੱਛਾ, ਫਿਰ ਇਹ ਨਹੀਂ ਸੋਚਿਆ ਵੀ ਕੋਈ ਲੇਬਰ ਵਾਲਾ ਬੰਦਾ ਰੱਖ ਲਈਏ ਤੇ ਪਸ਼ੂ ਹੋਰ ਵਧਾ ਲਈਏ?
ਉਹ ਲੇਬਰ ਦਾ ਕੀ ਫਾਇਦਾ, ਫਿਰ ਜਗ੍ਹਾ ਥੋੜ੍ਹੀ ਹੈ ਜੀ, ਥੋੜ੍ਹਾ ਜਗ੍ਹਾ ਦੇ ਕਰਕੇ।
ਜਗ੍ਹਾ ਦੀ ਮਜਬੂਰੀ ਹੋ ਗਈ।
ਹਾਂਜੀ ਹਾਂਜੀ।
ਕਿੰਨਾ ਦੁੱਧ ਦਾ ਰਿਕਾਰਡ ਆ ਬਾਈ ਜੀ?
ਸੋਲਾਂ ਲੀਟਰ ਹੈ ਜੀ, ਭਾਵੇਂ ਡੱਬੇ ਮਾਰ ਕੇ ਲੈ ਜਾਓ।
ਕਿੰਨਵੇਂ ਸੂਏ ਕਿੰਨਵੇਂ ਆ?
ਤੀਜਾ ਸੂਆ ਜੀ।
ਤੀਜੇ ਸੂਏ ਸੂਣਾ ਜੀ।
ਹਾਂਜੀ ਹਾਂਜੀ।
ਲੈ ਦਰਸ਼ਕੋ, ਸਭ ਤੋਂ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਹਵਾਨਾ ਚੈੱਕ ਕਰਾਵਾਂਗੇ, ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਵੀਰ ਕਮੈਂਟ ਕਰ ਦਿੰਦੇ ਆ ਵੀ ਥੋੜੇ ਥੋੜੇ ਨਾਲ ਤੁਸੀਂ ਵੀਡੀਓ ਲੰਬੀ ਕਰ ਦਿੰਦੇ ਹੋ। ਦਰਸ਼ਕੋ, ਜਿਹਨੇ ਖੂਨ ਪਸੀਨੇ ਦੀ ਕਮਾਈ ਲਾਉਣੀ ਹੁੰਦੀ ਹੈ ਨਾ ਜਾਨਵਰ ਤੇ, ਤੇ ਸਾਡੀ ਕੋਸ਼ਿਸ਼ ਇਹ ਆ ਵੀ ਹਰ ਇੱਕ ਐਂਗਲ ਤੋਂ ਉਹ ਜਾਨਵਰ ਦੇਖ ਕੇ ਤਸੱਲੀ ਕਰਕੇ ਖਰੀਦੇ। ਅਹ ਸੁਖਚੈਨ ਬਾਈ, ਖੋਲਿਓ ਮੱਝ। ਲੈ ਦਰਸ਼ਕੋ, ਹਰ ਇੱਕ ਐਂਗਲ ਤੋਂ ਚੈੱਕ ਕਰੀ ਜਾਇਓ, ਫੇਸ ਫੇਸ ਬਿਊਟੀ ਚੈੱਕ ਕਰ ਲਓ। ਥੋੜਾ ਜਿਹਾ ਉਪਰਾ ਕਰਦੀ ਆ, ਜਾਨਵਰਾਂ ਤੋਂ ਥੋੜਾ ਜਿਹਾ ਦੂਰ ਜਾਣ ਤੋਂ ਉਹ ਕਰਦੀ ਆ। ਕੋਈ ਨਹੀਂ, ਆਰਾਮ ਨਾਲ
ਇਹ ਆਪਣੀ ਗਾਰੰਟੀ ਹੋਊ ਦੁੱਧ ਦੀ ਜੀ ਇਹਦੀ।
ਜੀ। ਡੱਬੇ ਮਾਰ ਕੇ ਸੁਖਚੈਨ ਲਿਆ ਸਕਦਾ ਅਗਲਾ।
ਡੱਬੇ ਡੱਬੇ ਮਾਰ ਕੇ ਲੈ ਜਾ ਭਾਵੇਂ ਦੀ, ਭਾਵੇਂ ਸਾਈ ਪਾ ਦੇ, ਚਾਰ ਦਿਨ ਚੋ ਕੇ ਲੈ ਜਾ।
ਲੰਬੀ ਤੋਰਨ ਦਾ ਇੱਕ ਹੀ ਮਕਸਦ ਹੁੰਦਾ ਵੀ ਜਾਨਵਰ ਦਾ ਪ੍ਰੋਪਰ ਹੈ ਜਿਹੜਾ ਪ੍ਰੋਪਰ ਜਿਹੜਾ ਪਤਾ ਹੈ ਉਹ ਲੱਗ ਜੇ। ਕਾਫੀ ਚੰਗੀ ਸਮੀ ਵੀ ਮੱਝ ਹੈਗੀ ਤੇ ਵੇਖ ਕੇ ਤਸੱਲੀ ਕਰਕੇ ਤੁਸੀਂ ਵੀਰ ਨਾਲ ਸੌਦਾ ਜਿਹੜਾ ਉਹ ਕਰ ਸਕਦੇ ਹੋ। ਬੰਨ ਦੋ ਸੁਖਚੈਨ ਬਾਈ, ਥੋੜਾ ਜਿਹਾ ਉਪਰਾ ਕਰਦੀ ਆ। ਹਵਾਨਾ ਆਪਾਂ ਖੜੀ ਤਾਂ ਦਿਖਾ ਦਿੰਦੇ ਆ ਦਰਸ਼ਕੋ। ਥਣ ਵੀ ਗਹਿਰਾ ਗਹਿਰਾ ਚੰਗਾ ਥਣ ਲੱਗਿਆਗਾ, ਚੰਗਾ ਸਿੰਗ ਹੈਗਾ, ਫੇਸ ਬਿਊਟੀ ਬਹੁਤ ਚੰਗੀ ਆ ਤੇ ਪਤਲੀ ਸਕਿਨ ਦੀ ਆ। ਸਕਿਨ ਦੇ ਵਿੱਚ ਨਾੜਾਂ ਦੀ ਗੱਲ ਕਰੀਏ ਤਾਂ ਪ੍ਰੋਪਰ ਨਾੜਾਂ ਵੀ ਦਿਖਦੀਆਂ। ਸੁਖਚੈਨ ਬਾਈ, ਮਾੜਾ ਜਿਹਾ ਇੱਧਰ ਨੂੰ ਘੁਮਾਇਓ, ਆਪਾਂ ਮਗਰੋਂ ਹਵਾਨਾ ਦਿਖਾ ਦਈਏ। ਪਹਿਲਾਂ ਮੂਹਰੋਂ ਅੱਗੋਂ ਲੇਵਾ ਦਿਖਾ ਦਿਓ ਦਰਸ਼ਕੋ। ਥਣ ਵਾਕਈ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਹੈਗੇ, ਕੋਈ ਉਹੋ ਜੀ ਗੱਲ ਨਹੀਂ, ਤੇ ਹਵਾਨਾ ਬਹੁਤ ਚੰਗਾ ਹੈਗਾ।
ਓਏ,
ਸੁਖਚੈਨ, ਕਿੰਨੀ ਤਰੀਕ ਨੂੰ ਇਹਦੇ ਦਿਨ ਫਿਰ ਪੂਰੇ ਆ ਜੀ?
ਇਹ ਚੌਵੀ ਤਰੀਕ ਨੂੰ ਪੂਰਾ ਜੀ, ਉੱਤੇ ਹੀ ਲੈ ਜਾਂਦੀ ਹੈ।
ਉੱਤੇ ਵੀ ਲੈਂਦੀ ਹੈ ਕੁਛ।
ਹਾਂਜੀ ਹਾਂਜੀ।
ਦਰਸ਼ਕੋ, ਚੌਵੀ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਨੂੰ ਮੱਝ ਦੇ ਦਿਨ ਆ ਜਿਹੜੇ ਉਹ ਪੂਰੇ ਆ। ਤੇ ਹਵਾਨਾ ਤੁਸੀਂ ਆਪ ਹੀ ਦੇਖ ਲਓ, ਲੇਵੇ ਦੇ ਵਿੱਚ ਵਾਲਾ ਜਿਹੜੇ ਉਹ ਕਾਫੀ ਪਏ ਹੈਗੇ। ਜਿਹੜੇ ਵੀ ਕਿਸੇ ਭਰਾ ਨੇ ਲੈਣੀ ਹੈ ਤੇ ਰੇਟ ਸੁਖਚੈਨ ਜਮਾ ਲਖੀਰ ਮਾਰ ਕੇ ਰੇਟ ਦੇ ਦੇ ਬਾਈ।
ਇੱਕ ਪੈਂਤੀ ਦੀ ਦਵਾਂਗੇ ਜੀ। ਥੋੜੀ ਜੇ ਤੁਹਾਡੀ ਵੀਡੀਓ ਵੇਖ ਕੇ ਦੋ ਹਜ਼ਾਰ ਛੋੜ ਕਰ ਦਾਂਗੇ।
ਲੈ ਦਰਸ਼ਕੋ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਵੀਰ ਨੇ ਮੱਝ ਦਾ ਰੇਟ ਰੱਖਿਆ, ਬਿਲਕੁਲ ਖਿਚਾ ਕੇ ਰੇਟ ਰਖਵਾਇਆ। ਜਿਹੜਾ ਵੀ ਭਰਾ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਇੱਕ ਲੱਖ ਤੇ ਤੇਤੀ ਹਜ਼ਾਰ ਦੀ ਵੀਰ ਕਹਿੰਦਾ ਮੱਝ ਦੇ ਦਾਂਗੇ, ਦੋ ਹਜ਼ਾਰ ਰੁਪਇਆ ਵੀਡੀਓ ਨੂੰ ਜਿਹੜਾ ਸ਼ੇਅਰ ਕਰੂਗਾ ਉਹਨੂੰ ਛੋੜ ਵਾਸਤੇ ਵੀਰ ਤੋਂ ਰਿਕੁਐਸਟ ਕੀਤੀ ਸੀ ਤੇ ਇਹਨਾਂ ਨੇ ਚਲੋ ਇਹ ਚੀਜ਼ ਮੰਨੀ ਆ। ਤੇ ਸੁਖਚੈਨ, ਕਿੰਨਾ ਦੂਜੇ ਪਹਿਲਾਂ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਹੈਗਾ?
ਸੋਲਾਂ ਲੀਟਰ ਜੀ।
ਹੁਣ ਤੀਜੇ ਸੂਏ ਸੂਣਾ?
ਹਾਂ ਜੀ, ਹਾਂ ਜੀ।
ਸੋਲਾਂ ਲੀਟਰ ਤੁਸੀਂ ਆਪ ਚੋਂਦੇ ਰਹੇ ਹੋ?
ਹਾਂ ਜੀ, ਆਪ ਘਰੇ ਚ ਹੋਈ ਹੈ ਦੋਨੇ ਸੂਏ ਜੀ।
ਜੀ। ਲੋ ਦਰਸ਼ਕੋ, ਇੰਨੀ ਕੁ ਵੀਰ ਤਸੱਲੀ ਦਿੰਦਾ ਹੈਗਾ। ਜਿਹੜੇ ਵੀ ਕਿਸੇ ਵੀਰ ਭਰਾ ਨੇ ਮੱਝ ਲੈਣੀ ਹੈਗੀ, ਕਾਫੀ ਠੰਡੀ ਸੀਲ ਮੱਝ ਹੈਗੀ। ਅਸੀਂ ਜੈਨੂਅਨ ਜੀਆਂ ਮੱਝਾਂ ਦੀ ਵੀਡੀਓ ਪਾਉਣੇ ਆ ਜਿਹੜੀਆਂ ਕਿ ਘਰੇਲੂ ਹੋਣ, ਘਰਾਂ ਦੇ ਵਿੱਚੋਂ ਮਿਲ ਜਾਣ, ਕਿਉਂਕਿ ਜਦੋਂ ਪਸ਼ੂ ਗਾਂਹ ਦੀ ਗਾਂਹ ਕਿਤੋਂ ਆਉਂਦਾ ਫਿਰ ਉਸ ਚੀਜ਼ ਦਾ ਡਿਟੇਲ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਹਨਾ। ਤੇ ਇਹਦਾ ਤੁਹਾਨੂੰ ਪ੍ਰੋਪਰ ਵੀਰ ਬਾਕੀ ਗਰੰਟੀ ਵੀ ਦਿੰਦੇ ਹੋ ਫਿਰ?
ਹਾਂ ਜੀ, ਗਾਰੰਟੀ ਹੈ ਜੀ।
ਹੂੰ।
ਸੂਈ ਤੋਂ ਲੈ ਜਾ, ਲੀਟਰ ਮਾਰ ਕੇ ਆਦੇ, ਸਾਈ ਦੇ ਜੇ, ਸੂਈ ਤੋਂ ਲੈ ਜਾ।
ਹੂੰ। ਲੋ ਦਰਸ਼ਕੋ, ਗੱਲ ਉਹੀ ਵੀਰ ਨੇ ਕਹੀ ਹੈ ਜਿਹੜੀਆਂ ਗੱਲਾਂ ਦੇ ਵਿੱਚ ਲੱਤਾਂ ਭਾਰ ਝੱਲਦੀਆਂ। ਕੋਈ ਵੀਰ ਨੂੰ ਸਾਈ ਪਾ ਸਕਦਾ, ਸਾਈ ਪਾ ਕੇ, ਸਾਈ ਘੱਟੋ ਘੱਟ ਕਿੰਨੀ ਪਵਾਉਂਗੇ?
ਦਸ ਹਜ਼ਾਰ ਨੌ ਘੱਟ ਤੋਂ ਘੱਟ ਜੀ।
ਦਸ ਹਜ਼ਾਰ ਰੁਪਿਆ ਸਾਈ ਪਾ ਕੇ ਤੇ ਸੋਲਾਂ ਡੱਬੇ ਮਾਰ ਕੇ ਮੱਝ ਦੇ ਲਿਜਾ ਸਕਦਾ ਹੈਗਾ। ਤੇ ਵੀਰ ਨਾਲ ਸੰਪਰਕ ਨੰਬਰ ਪੱਟੀ ਤੇ ਵੀ ਚੱਲੀ ਜਾਂਦਾ ਤੇ ਵੀਰ ਨਾਲ ਕੰਟੈਕਟ ਕਰ ਲਿਓ। ਲੋਕੇਸ਼ਨ ਦੁਬਾਰਾ ਫੇਰ ਦੱਸ ਲਓ ਜੀ।
ਜੈਤੋ ਮੰਡੀ, ਗੰਗਸਰ ਗੁਰਦੁਆਰੇ ਕੋਲੇ, ਬਾਬਿਆਂ ਦੀ ਅਸਲੀ ਗਲੀ 'ਚ ਘਰ ਹੈ।
ਜ਼ਿਲ੍ਹਾ ਫਰੀਦਕੋਟ ਆ ਗਿਆ ਜੀ।
ਹਾਂ ਜੀ, ਹਾਂ ਜੀ।
ਜ਼ਿਲ੍ਹਾ ਫਰੀਦਕੋਟ ਆ। ਦਰਸ਼ਕੋ, ਤਹਿਸੀਲ ਕਿਹੜੀ ਆ ਗਈ?
ਜੈਤੋ ਜੀ।
ਤਹਿਸੀਲ ਜੈਤੋ ਹੀ ਆ।
ਹਾਂ ਜੀ।
ਲੈ ਦਰਸ਼ਕੋ, ਵੀਰ ਦੇ ਨਾਲ ਸੰਪਰਕ ਕਰ ਲਿਓ। ਹਰ ਇੱਕ ਐਂਗਲ ਤੋਂ ਤੁਹਾਨੂੰ ਮੱਝਾਂ ਜਿਹੜੀ ਉਹ ਦਿਖਾਤੀ। ਸੁਖਚੈਨ, ਫਿਰ ਇਹ ਮੀਣੀ ਕੱਟੀ ਕਿਹੜੀ ਦੀ ਆ ਗਈ?
ਇਹ ਜੀ ਹੋਰ ਮੱਝ ਉਹ ਵੇਚਤੀ ਜੀ ਪਹਿਲਾਂ।
ਹਾਂ, ਜਾਨਵਰ ਪਹਿਲਾਂ ਹੀ ਫਿਰ ਤੁਹਾਡੇ ਕੋਲੇ?
ਹਾਂ ਜੀ, ਇੱਕ ਆ ਝੋਟੀ ਸੂਣ ਵਾਲੀ ਜੀ ਪੂਰੀ।
ਹੂੰ। ਇਹਦਾ ਕਿੰਨਾ ਟਾਈਮ ਰਹਿ ਗਿਆ ਜੀ?
ਇਹਦਾ ਮਹੀਨਾ ਪਿਆ ਜੀ।
ਅੱਛਾ, ਮਹੀਨਾ ਪਿਆ।
ਹਾਂ ਜੀ।
ਇਹ ਤਾਂ ਫਿਰ ਜਾਨਵਰ ਰੱਖਣਾ ਹੈ ਘਰੇ?
ਹਾਂ ਜੀ, ਇਹ ਘਰੇ ਰੱਖਾਂਗੇ।
ਜੀ। ਨਾਲ ਫਿਰ ਇੱਧਰ ਐਚ ਐਫ ਵੀ ਆ ਗਈ ਹੈ।
ਹਾਂ ਜੀ, ਹਾਂ ਜੀ।
ਠੀਕ ਹੈ। ਜਰਸੀ ਫਿਰ ਬਣ ਗਈ?
ਨਹੀਂ ਜੀ, ਨਹੀਂ।
ਹੂੰ। ਕਿੰਨੇ ਚਿਰ ਦੀ ਹੋ ਗਈ?
ਇਹ ਅੱਠ ਮਹੀਨਿਆਂ ਦੀ ਹੋ ਗਈ।
ਬਹੁਤ ਵਧੀਆ। ਫਿਰ ਨਾਲ ਨਾਲ ਖੇਤੀ ਦਾ ਵੀ ਫਿਰ ਵਾਹਵਾ ਕਰੀ ਜਾਂਦੇ ਹੋ ਹੈ?
ਹਾਂ ਜੀ, ਹਾਂ।
ਠੀਕ ਹੈ, ਬਹੁਤ ਵਧੀਆ। ਸੁਖਚੈਨ ਬਾਈ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ ਹੈ, ਮੱਝ ਦਾ ਡਿਟੇਲ ਆਪਾਂ ਦਿਖਾਤਾ, ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਬਾਈ ਧੰਨਵਾਦ।
ਜੀ।